ਬੜੀਆਂ ਰੀਝਾਂ ਦੇ ਨਾਲ ਵਿਆਹ ਵੇਲੇ ਦਾ ਕੋਟ ਸਾਂਭੀ ਬੈਠਾ ਸੀਗਾ ਵੀਰ, ਤੇ ਕੋਈ ਵਿਆਹ ਆਇਆ ਨਹੀਂ ਸੀਗਾ, ਤੇ ਪਤੰਦਰ ਨੇ ਹੁਣ ਖੇਤਾਂ ਦੇ ਵਿੱਚ ਹੀ ਪਾਣੀ ਲਾਉਣ ਤੇ ਲੈ ਗਿਆ ਉਹਨੂੰ। ਕਹਿੰਦਾ ਹੁਣ ਵਿਆਹ ਤਾਂ ਆਉਂਦਾ ਨਹੀਂ ਗਾ, ਹੁਣ ਇੱਥੇ ਹੀ ਖਤਮ ਕਰ ਦਿੰਦੇ ਇਹਨੂੰ। ਬੜਾ ਮਾੜਾ ਸਮਾਂ ਆਇਆ ਵੀਰ ਤੇ ਯਾਰ। ਗਰੀਬ ਬੰਦੇ ਦੇ ਨਾ ਖੇਤਾਂ ਦੇ ਵਿੱਚ ਹੀ ਵਿਆਹ ਹੁੰਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ।
ਆ ਵੀ ਇੱਕ ਸਮਾਂ ਹੁੰਦਾ ਸੀਗਾ, ਕੋਠਿਆਂ ਦੇ ਉੱਪਰ ਨਾ ਬੜੇ ਚਾਵਾਂ ਦੇ ਨਾਲ ਮਿੱਟੀ ਲਾਉਂਦੀਆਂ ਸੀ ਬੁੜੀਆਂ। ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਘਰ ਦਾ ਕੰਮ ਵੀ ਕਰਨਾ ਔਖਾ ਹੋਇਆ ਪਿਆ ਇਹਨਾਂ ਨੂੰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਜਿਹੜਾ ਬੰਦਾ ਆਪਣੇ ਪਰਿਵਾਰ ਦੇ ਲਈ ਸਾਰਾ ਦਿਨ ਧੁੱਪੇ ਮਰਦਾ ਨਾ, ਤਾਂ ਉਹਨੂੰ ਪਤਾ ਹੁੰਦਾ ਦਿਹਾੜੀ ਕਰਨੀ ਕਿੰਨੀ ਔਖੀ ਹੁੰਦੀ ਹੈ। ਜਿਹੜੇ ਬੰਦੇ ਨੂੰ ਬਣਿਆ ਬਣਾਇਆ ਮਿਲ ਜੇ ਨਾ, ਉਹਨੂੰ ਕੀ ਪਤਾ ਗਰੀਬੀ ਕੀ ਚੀਜ਼ ਹੁੰਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਬਾਬਾ ਜੀ, ਜਿਹੜਾ ਵੀ ਇਸ ਵੀਡੀਓ ਨੂੰ ਦੇਖ ਰਿਹਾ ਨਾ, ਉਸ ਦੇ ਸਭ ਦੁੱਖ ਕੱਟ ਕੇ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦਿਓ।
ਬੰਦਾ ਨਾ ਸਾਰਾ ਦਿਨ ਧੁੱਪੇ ਮੱਚ ਕੇ ਇੱਦਾਂ ਸਾਰੀ ਉਮਰ ਆਪਣੇ ਪਰਿਵਾਰ ਦੇ ਲਈ ਕਮਾਈ ਕਰਦਾ, ਤੇ ਜਦੋਂ ਬੱਚੇ ਵੱਡੇ ਹੋ ਜਾਂਦੇ ਨਾ, ਉਦੋਂ ਮਾਂ ਪਿਓ ਨੂੰ ਕਹਿੰਦੇ ਨੇ ਵੀ ਤੁਸੀਂ ਸਾਡੇ ਲਈ ਕੀਤਾ ਹੀ ਕੀ ਆ। ਫਿਰ ਮਾਂ ਪਿਓ ਅੰਦਰੋਂ ਅੰਦਰ ਹੀ ਦੁਖੀ ਰਹਿਣ ਲੱਗ ਜਾਂਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।